ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਣਾ ਜੀ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਿਆਂ 'ਚ ਪਹੁੰਚ ਸਕੇ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਆ ਕਰੋ ਜੀ। ਵੀਡੀਓ ਨੂੰ ਵਾਚ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਵਲੋਗ। ਇੱਥੇ ਟਾਈਮ ਹੋ ਗਿਆ ਸੀ ਜੀ 4:30, 5 ਵਜੇ ਦਾ ਤੇ ਆਪਾਂ ਆ ਗਏ ਸੀ ਪਸ਼ੂਆਂ 'ਚ। ਆਪਾਂ ਗੱਦੇ ਸੈੱਟ ਕਰ ਲਏ ਪਹਿਲਾਂ ਤੇ ਫਿਰ ਪਾ ਲਈ ਤੂੜੀ ਤੇ ਫਿਰ ਹੁਣ ਆਪਾਂ ਖਲ ਪਾ ਕੇ ਸੰਨੀ ਕਰਨ ਲੱਗ ਗਏ। ਤੇ ਅੱਜ ਤਾਂ ਆਪਾਂ ਪਾਵਾਂਗੇ ਹਰਾ, ਕਿਉਂਕਿ ਅੱਜ ਆਪਣੇ ਹਰਾ ਆ ਗਿਆ। ਜ਼ਿਆਦਾ ਹਰਾ ਤਾਂ ਆਇਆ ਨਹੀਂ ਜੀ, ਪਰ ਦੋ ਢਾਈ ਟੋਕਰੇ ਆ ਗਏ ਸੀ। ਚਲੋ ਜੀ, ਆਪਾਂ ਵੀ ਓਨਾ ਕੁ ਪਾ ਦਾਂਗੇ, ਕਿਉਂਕਿ ਆਟੇ ਨਾਲ ਪਸ਼ੂ ਢਿੱਡ ਭਰਦਾ ਨਹੀਂ ਤੇ ਹਰੇ ਨਾਲ ਵਧੀਆ ਭਰ ਲੈਂਦਾ ਗਾ, ਭਾਵੇਂ ਥੋੜ੍ਹਾ ਹੀ ਹੋਵੇ। ਲੋ ਜੀ, ਇਹ ਆਈ ਜਾਂਦਾ ਆਪਣਾ ਹਰਾ ਪੰਡ 'ਚ। ਤੇ ਇਹ ਹੈਗੇ ਜੀ ਮੇਰੇ ਚਾਚੇ ਦੇ ਮੁੰਡੇ ਦੋਨੇ। ਅਗਲੇ ਦਾ ਨਾਮ ਹੈਗਾ ਜੀ ਤਸ਼ਪ੍ਰੀਤ ਤੇ ਪਿਛਲੇ ਦਾ ਨਾਮ ਹੈਗਾ ਤਰਨਦੀਪ। ਤੇ ਇਹ ਵੀ ਮੇਰੀ ਬਹੁਤ ਹੈਲਪ ਕਰਾਉਂਦੇ ਆ ਜੀ ਜਿੱਦਣ ਛੁੱਟੀ ਹੁੰਦੀ ਹੈ। ਤੇ ਅੱਜ ਇਹਨਾਂ ਨੂੰ ਛੁੱਟੀ ਸੀਗੀ, 2-3 ਦਿਨ ਛੁੱਟੀਆਂ ਨੇ, ਪੂਰੀ ਹੈਲਪ ਕਰਾਉਣਗੇ, ਕਿਉਂਕਿ ਇਹਨਾਂ ਨੂੰ ਵੀ ਸ਼ੁਰੂ ਤੋਂ ਸ਼ੌਂਕ ਹੈ ਜੀ ਕੰਮ ਕਰਨ ਦਾ। ਬਾਕੀ ਇਹਨਾਂ ਨੂੰ ਕੋਈ ਵੀ ਕੰਮ ਕਹਿ ਦਈਏ ਨਾ ਨਹੀਂ ਕਰਦੇ ਤੇ ਪਹਿਲੀ ਵਾਰ 'ਚ ਹੀ ਆਪਣੇ ਆਖੇ ਲੱਗ ਜਾਂਦੇ ਆ। ਤੇ ਆਪਾਂ ਵੀ ਇਹਨਾਂ ਦੀ ਹੈਲਪ ਪੂਰੀ ਕਰਾਉਂਦੇ ਹਾਂ। ਤੇ ਇਹ ਕਹਿੰਦੇ ਸੀ ਚੱਲ ਤੂੰ ਨੀਰਾ ਰਲਾ ਲਾ ਤੇ ਅੱਜ ਅਸੀਂ ਪਸ਼ੂ ਨਵ੍ਹਾਵਾਂਗੇ, ਸਾਨੂੰ ਛੁੱਟੀ ਹੈ। ਤੇ ਉਹ ਵੀ ਜਿੱਦਣ ਛੁੱਟੀ ਨਹੀਂ ਵੀ ਹੁੰਦੀ, ਉੱਦਣ ਵੀ ਸ਼ਾਮ ਨੂੰ ਇੱਕ ਟਾਈਮ ਤਾਂ ਨਵ੍ਹਾਉਂਦੇ ਹੀ ਨਵ੍ਹਾਉਂਦੇ ਆ ਪਸ਼ੂ ਇਹ। ਤੇ ਇਹ ਵਧੀਆ ਮਸਲ ਮਸਲ ਕੇ ਪਸ਼ੂ ਨੂੰ ਨਵ੍ਹਾਉਂਦੇ ਆ, ਕਿਉਂਕਿ ਆਪਾਂ ਨੂੰ ਐਂ ਹੁੰਦਾ ਗਾ ਵੀ ਚਲੋ ਪੈਪ ਮਾਰਤੀ, ਪਸ਼ੂ ਨਹਾ ਲਿਆ। ਨਹੀਂ, ਇਹ ਐਂ ਕਰਦੇ, ਪਹਿਲਾਂ ਤਾਂ ਪਸ਼ੂ ਨੂੰ ਚੰਗੀ ਤਰ੍ਹਾਂ ਗਿੱਲਾ ਕਰ ਲੈਂਦੇ, ਫਿਰ ਚੰਗੀ ਤਰ੍ਹਾਂ ਮਸਲਦੇ, ਫਿਰ ਪਾਣੀ ਪਾਉਂਦੇ ਉੱਤੇ। ਐਂ ਜਮਾਂ ਰੜੀ ਕੱਢ ਦਿੰਦੇ ਆ ਮੱਝ ਨੂੰ ਕਾਲੀ ਕਾਲੀ। ਫਿਰ ਇਹਨੂੰ ਸਬਰ ਆਉਂਦਾ ਵੀ ਚੰਗੀ ਤਰ੍ਹਾਂ ਨਵ੍ਹਾਤੀ ਮੱਝ। ਊਂ ਵੀ ਆਖੇ ਵਧੀਆ ਲੱਗਦੇ ਜੀ, ਕਿਸੇ ਦਾ ਆਖਾ ਨਹੀਂ ਮੋੜਦੇ ਤੇ ਪਹਿਲੀ ਵਾਰ 'ਚ ਆਖੇ ਲੱਗ ਜਾਂਦੇ ਇਹ। ਵੀ ਇਹਨਾਂ ਨੂੰ ਸ਼ੌਂਕ ਹੈ, ਬਾਕੀ ਸ਼ੁਰੂ ਤੋਂ ਸਿਖਾਏ ਹੋਏ ਆ ਸਾਨੂੰ ਵੀ ਕਿਸੇ ਦਾ ਆਖਾ ਨਹੀਂ ਮੋੜਨਾ, ਤਾਂ ਕਰਕੇ। ਤੇ ਇੱਥੇ ਮੱਝ ਨਵ੍ਹਾਉਣ ਲੱਗ ਗਏ ਸੀ ਤੇ ਮੈਂ ਨੀਰਾ ਪਾਉਣ ਲੱਗ ਗਿਆ ਸੀ। ਲਓ ਜੀ, ਇਹਨਾਂ ਨੇ ਪਹਿਲੀ ਮੱਝ ਬੰਨ੍ਹਤੀ ਤੇ ਇਹਨਾਂ ਨੂੰ ਐਂ ਸੀ ਵੀ ਰੇੜਾ ਆਪਾਂ ਉੱਥੇ ਖੜ੍ਹਾਏ, ਫਿਰ ਰੇੜਾ ਲੈ ਗਏ। ਤੇ ਇਹ ਆ ਗਿਆ ਸਾਡਾ ਛੋਟਾ ਸਹਿਜ, ਇਹ ਸਾਰਿਆਂ ਨਾਲੋਂ ਛੋਟਾ ਜੀ। ਤੇ ਇਹਨੂੰ ਐਂ ਹੋ ਗਿਆ ਜੀ, ਇਹ ਤੋਂ ਅਸੀਂ ਚੋਰੀਓਂ ਨਵ੍ਹਾਉਂਦੇ ਹੁੰਦੇ ਹਾਂ ਪਸ਼ੂ। ਸਾਨੂੰ ਐਂ ਹੁੰਦਾ ਕੋਈ ਪਸ਼ੂ ਇਹਦੇ ਪੈਰ 'ਤੇ ਪੈਰ ਨਾ ਧਰ ਦੇ ਜਾਂ ਕੋਈ ਪਸ਼ੂ ਤੇ ਇਹਨੂੰ ਥੱਲੇ ਨਾ ਦੇ ਦੇ। ਪਰ ਇਹਨੂੰ ਕਿਤੋਂ ਪਤਾ ਲੱਗ ਗਿਆ ਵੀ ਪਸ਼ੂ ਨਵ੍ਹਾਈ ਜਾਂਦੇ ਆ। ਬਾਅਦ ਵਿੱਚ ਇਹਨੇ ਉਹਨਾਂ ਤੋਂ ਰੌਲਾ ਪਾ ਕੇ ਪੈਪ ਖੋਹ ਲਈ, ਕਹਿੰਦਾ ਮੈਂ ਨਵ੍ਹਾਊਂਗਾ। ਫਿਰ ਇਹ ਨਵ੍ਹਾਉਣ ਲੱਗ ਗਿਆ ਜੀ ਪਸ਼ੂ। ਇਹ ਵੀ ਵਧੀਆ ਸੋਹਣੇ ਪਸ਼ੂ ਨਵ੍ਹਾਉਂਦਾ ਜੀ ਮਸਲ ਕੇ, ਗੋਹਾ ਨਹੀਂ ਰਹਿਣ ਦਿੰਦਾ ਕਿਤੇ ਵੀ ਲੱਗਿਆ ਪਸ਼ੂ ਦੇ। ਵਧੀਆ ਮਸਲ ਮਸਲ ਕੇ ਪਸ਼ੂ ਨੂੰ ਨਵ੍ਹਾਉਂਦਾ ਇਹ ਵੀ।
ਤੇ ਇਹਦਾ ਆਪਦਾ ਸਟਾਈਲ ਹੈ ਪਸ਼ੂ ਨਵ੍ਹਾਉਣ ਦਾ। ਤੇ ਮਸਲ ਤਾਂ ਦਿੱਤੀ ਸੀ ਉਹਨਾਂ ਨੇ ਮੈਂਸ, ਪਰ ਜਦੋਂ ਵੀ ਪਾਣੀ ਮਸਲ ਕੇ ਦੁਬਾਰੇ ਨਵ੍ਹਾਉਂਦੇ ਆ, ਉਦੋਂ ਇਹਨੂੰ ਪਤਾ ਲੱਗ ਗਿਆ ਤੇ ਇਹ ਆ ਗਿਆ। ਤੇ ਲਓ ਜੀ, ਫਿਰ ਬੰਨ੍ਹ ਕੇ ਵੀ ਆਪ ਹੀ ਆਉਂਦਾ, ਕਿਸੇ ਨੂੰ ਬੰਨ੍ਹਣ ਵੀ ਨਹੀਂ ਦਿੰਦਾ। ਜੇ ਆਪਾਂ ਕਵਾਂਗੇ ਨਾ ਇਹਨੂੰ ਵੀ ਬੰਨ੍ਹਣ ਦੇ ਦੇ, ਵੀ ਮੈਂ ਬੰਨ੍ਹ ਦਿੰਦਾ, ਨਾ, ਰੌਲਾ ਪਾਉਣ ਲੱਗ ਜਾਂਦਾ ਵੀ ਮੈਂ ਹੀ ਬੰਨੂ। ਲਓ ਜੀ, ਉੱਧਰ ਆਪਾਂ ਸੰਨੀ ਕਰੀ ਜਾਂਦੇ ਸੀ, ਤਾਂ ਕਰਕੇ ਮੈਂ ਕਿਹਾ ਸੀ ਕੇਰਾਂ ਕੱਚੇ 'ਚ ਬੰਨ੍ਹ ਦਿਓ। ਤੇ ਬਸ ਦੋ ਨੂੰ ਹੀ ਬਣਾਇਆ ਸੀ ਆਪਾਂ ਕੱਚੇ ਨੂੰ, ਬਾਕੀਆਂ ਨੂੰ ਤਾਂ ਨਾਲ ਦੀ ਨਾਲ ਬੰਨੀ ਗਏ ਆਪਾਂ। ਤੇ ਆਹ ਦੇਖ, ਇਹਨੇ ਖੋਲ੍ਹ ਲਿਆਂਦੀ ਤੀਸਰੀ ਮੱਝ ਤੇ ਨੀਰਾ ਆਪਾਂ ਪਾਈ ਗਏ ਸੀ ਸਾਰਿਆਂ ਨੂੰ ਤੇ ਨਾਲ ਦੀ ਨਾਲ ਬੰਨ੍ਹਤੀਆਂ। ਆ ਗਈ ਜੀ ਚੌਥੀ ਮੈਂਸ, ਇਹ ਵੀ ਨਵ੍ਹਾਤੀ ਸੀ। ਅੱਜ ਸੀਗੀ ਇਹਨਾਂ ਨੂੰ ਛੁੱਟੀ ਤੇ ਆਪਾਂ ਇਹਨਾਂ ਦੀ ਛੁੱਟੀ ਦਾ ਪੂਰਾ ਫਾਇਦਾ ਲਿਆ, ਪੂਰਾ ਲਾਹਾ ਖੱਟਿਆ ਅੱਜ ਤਾਂ ਆਪਾਂ ਇਹਨਾਂ ਦੀ ਛੁੱਟੀ ਦਾ। ਤੇ ਇਹਨਾਂ ਨੂੰ ਵੀ ਐਂ ਹੁੰਦਾ ਗਾ ਵੀ ਜਿੱਦਾਂ ਛੁੱਟੀ ਹੁੰਦੀ ਵੀ ਅਸੀਂ ਘਰੇ ਵੀ ਕੰਮ ਕਰਾਈਏ। ਸ਼ੁਰੂ ਤੋਂ ਹੀ ਸ਼ੌਂਕ ਹੈ ਜੀ ਸਾਨੂੰ ਸਾਰਿਆਂ ਨੂੰ ਪਸ਼ੂਆਂ ਦਾ, ਤੇ ਬਾਕੀ ਹੋਰ ਕੰਮਾਂ ਦਾ ਵੀ ਸ਼ੌਂਕ ਹੈ ਜੀ, ਪਸ਼ੂਆਂ ਦਾ ਥੋੜ੍ਹਾ ਜ਼ਿਆਦਾ ਹੈ ਸਾਰਿਆਂ ਨੂੰ। ਲਓ ਜੀ, ਆਪਣੀ ਮੱਝ ਨੇ ਮਾਰਿਆ ਸ਼ੋਟ ਤੇ ਨੀਰਾ ਮਾਰਿਆ ਥੱਲੇ। ਉਹਨੂੰ ਐਂ ਹੁੰਦਾ ਗਾ ਵੀ ਦੂਸਰੀ ਮੱਝ ਕਾਹਤੋਂ ਆ ਗਈ, ਚੱਕ ਕੇ ਨੀਰਾ ਥੱਲੇ ਮਾਰਦੀ ਹੈ। ਐ ਖੁਰਲੀ ਇੰਨੀ ਚੌੜੀ ਹੈ, ਤਾਂ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਮਾਰਦੀ ਹੈ ਚਲਾ ਕੇ ਨੀਰਾ। ਲਓ ਜੀ, ਬਸ ਇਹ ਤੋਂ ਬਾਅਦ ਇੱਕ ਝੋਟੀ ਰਹਿ ਗਈ ਤੇ ਇਹ ਵੀ ਲਾਸਟ ਮੱਝ ਵੀ ਖੋਲ੍ਹ ਲਿਆਂਦੀ ਇਹਨੇ। ਤੇ ਮੈਂ ਇਹਨੂੰ ਕਿਹਾ ਸੀ ਵੀ ਮੈਂ ਬੰਨ੍ਹ ਦਿੰਦਾ ਗਾ, ਬੰਨ੍ਹਣ ਨਹੀਂ ਦਿੱਤੀ ਮੈਨੂੰ, ਕਹਿੰਦਾ ਮੈਂ ਹੀ ਬੰਨੂ। ਤੇ ਫਿਰ ਮੈਂ ਬਲ ਦੇਤਾ ਸੀਗਾ, ਕਿਉਂਕਿ ਮੈਨੂੰ ਐਂ ਹੁੰਦਾ ਵੀ ਇਹ ਹੱਥ ਨਾ ਦੇ ਲੇ, ਤੇ ਬਲ ਮੈਂ ਇਹਨੂੰ ਦੇਣ ਦਿੰਦਾ ਨਹੀਂ। ਹੁਣ ਦੇ ਲੈਂਦਾ ਕਈ ਵਾਰ ਤਾਂ ਰੌਲਾ ਪਾ ਕੇ ਧੱਕੇ ਨਾਲ, ਪਰ ਫਿਰ ਵੀ ਮੈਂ ਅੱਜ ਦੇਣ ਨਹੀਂ ਦਿੱਤੇ ਇਹਨੂੰ ਬਲ ਤੇ ਮੈਂ ਆਪ ਦਿੱਤੇ। ਕਿਉਂ ਕਈ ਵਾਰ ਪਸ਼ੂ ਜਵਾਕ ਵੀ ਬਲ ਦੇਣ ਲੱਗਦਾ ਤਾਂ ਪਸ਼ੂ ਖਿੱਚ ਲਏ ਸੰਗਲ, ਫਿਰ ਵਿੱਚ ਹੱਥ ਆ ਜਾਂਦਾ ਗਾ। ਤੇ ਹੁਣ ਇਹਨੇ ਖੋਲ੍ਹ ਲਿਆਂਦੀ ਜੀ ਕੱਟੀ। ਤੇ ਇੱਥੇ ਪਤਾ ਨਹੀਂ ਵੀਡੀਓ ਨੂੰ ਕੀ ਹੋ ਗਿਆ ਸੀ, ਪੋਜ਼ ਹੋ ਗਈ ਵੀਡੀਓ। ਚਲੋ ਬਸ ਥੋੜ੍ਹੀ ਜਿਹੀ ਪੋਜ਼ ਹੋਈ ਹੈ, ਇੰਨਾ ਕੁ ਐਡਜਸਟ ਕਰ ਲਿਓ। ਤੇ ਬਸ ਇਹਨੇ ਹੁਣ ਕੱਟੀ ਬੰਨ੍ਹਤੀ ਇੱਥੇ, ਤੇ ਬਸ ਹੁਣ ਅੱਗੇ ਰੈਗੂਲਰ ਚੱਲੂਗੀ ਵੀਡੀਓ। ਬਸ ਆਹੀ ਕੱਟੀ ਵੇਲੇ ਪੋਜ਼ ਹੋ ਗਈ, ਪਤਾ ਨਹੀਂ ਕੀ ਚੱਕਰ ਪੈ ਗਿਆ ਅੰਦਰ ਐਡੀਟਿੰਗ ਟਾਈਮ। ਲਓ ਜੀ, ਇਹਨੇ ਕੱਟੀ ਖੋਲ੍ਹ ਲਿਆਂਦੀ ਛੋਟੀ, ਤੇ ਕੱਟੀ ਕਹਿੰਦੀ ਮੈਂ ਗੀ, ਸਹਿਜ ਕਹਿੰਦਾ ਮੈਂ ਗਾ। ਨਾ ਕੱਟੀ ਭੱਜੀ ਗਈ, ਕਹਿੰਦਾ ਮੈਂ ਵੀ ਨਹੀਂ ਛੱਡਦਾ ਤੈਨੂੰ। ਤੇ ਕੱਟੀ ਕਹਿੰਦੀ ਮੈਂ ਅੜੀ ਕਰੂੰਗੀ, ਸਹਿਜ ਕਹਿੰਦਾ ਮੈਂ ਕਰੂੰਗਾ। ਲਓ ਜੀ, ਕੱਟੀ ਉਹਨੂੰ ਭਜਾ ਕੇ ਲੈ ਗਈ ਤੇ ਉਹਨੇ ਸੰਗਲ ਨਹੀਂ ਛੱਡਿਆ, ਉੱਥੋਂ ਖਿੱਚ ਕੇ ਲੈ ਕੇ ਆਇਆ ਉਹਨੂੰ ਕੱਟੀ ਨੂੰ ਦੁਬਾਰੇ। ਕੱਟੀ ਦੇ ਬਰੋਬਰ ਹੀ ਭੱਜੀ ਗਿਆ। ਸਿਆਣਾ ਬੱਚਾ ਜੀ ਐ ਤਾਂ ਸਾਡਾ ਇਹ, ਪੜ੍ਹਦਾ ਵੀ ਵਧੀਆ ਹੈਗਾ ਤੇ ਆਖੇ ਵੀ ਸਾਰੇ ਲੱਗਦਾ ਹੈਗਾ।
ਇਹਨਾਂ ਨੂੰ ਮਤਲਬ ਪਹਿਲਾਂ ਵਾਲੇ ਦੋ ਮੇਰੇ ਚਾਚੇ ਮੁੰਡੇ ਅਤੇ ਇਹਨੂੰ ਤਿੰਨਾਂ ਨੂੰ, ਸਾਨੂੰ ਚੌਥਾ ਮੈਂ, ਅਤੇ ਸਾਨੂੰ ਇਹੋ ਜਿਹੇ ਕੰਮ ਕਰਨ 'ਚ ਮਜ਼ੇ ਆਉਂਦੇ ਆ। ਤਾਂ ਕਰਕੇ ਜਦੋਂ ਛੁੱਟੀ ਹੁੰਦੀ ਹੈ ਇਹਨਾਂ ਨੂੰ, ਚਲੋ ਮੈਂ ਤਾਂ ਕਰਨੇ ਹੁੰਦੇ, ਜਦੋਂ ਛੁੱਟੀ ਹੁੰਦੀ ਹੈ, ਊਂ ਵੀ ਜੇ ਛੁੱਟੀ ਨਹੀਂ ਹੁੰਦੀ ਤਾਂ ਵੀ ਇੱਕ ਵਾਰ ਤਾਂ ਇਹ ਕੰਮ ਕਰਾਉਂਦੇ ਹੀ ਕਰਾਉਂਦੇ ਆ। ਇਹਨਾਂ ਨੂੰ ਵੀ ਸਬਰ ਨਹੀਂ ਆਉਂਦਾ ਜੀ ਕੰਮ ਕਰਾਏ ਬਿਨਾਂ। ਅਤੇ ਲਓ ਜੀ, ਆਪਾਂ ਝੋਟੀ ਨਮਾਤੀ ਅਤੇ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। Thank you ਜੀ।